ਫੋਨ ਟੈਪ ਕਿਉਂ ਕੀਤਾ ਜਾ ਰਿਹਾ ਹੈ? ਜਿਨ੍ਹਾਂ ਨੂੰ ਖਤਰਾ ਹੋਵੇ, ਸਰਕਾਰ ਉਹਨਾਂ ਦਾ ਫੋਨ ਟੈਪ ਕਰਦੀ, ਤੁਹਾਡਾ ਫੋਨ
ਸੀਐਮ ਨੂੰ ਚਾਂਸਲਰ
ਸਰ, ਇਹ ਹਿਸਾਬ ਹੈ ਫੋਨ ਟੈਪਿੰਗ ਦੇ, ਮੈਂ ਸਿੱਧੇ ਆਰੋਪ ਲਾ ਰਿਹਾ।
ਟੈਪ।
ਇਹਨਾਂ ਨੂੰ ਪਹਿਲਾਂ ਪਤਾ ਹੁੰਦਾ ਕਿ ਮੈਨੂੰ ਮਿਲ ਕੇ ਕੌਣ ਗਿਆ। ਉਹਨਾਂ ਬੰਦਿਆਂ ਨੂੰ ਸੱਦ ਕੇ ਕਿਹਾ ਜਾਂਦਾ ਕਿ ਕੱਲ ਤੇਰੀ ਗੱਡੀ ਤਾਂ ਉਹਦੇ ਘਰ ਦੇ ਬਾਹਰ ਲੱਗੀ ਸੀ। ਮੈਂ ਕਿਹਦੇ ਨਾਲ ਗੱਲ ਕਰਦਾ, ਨਹੀਂ ਕਰਦਾ। ਜਦੋਂ ਮੈਂ SIT ਅੱਗੇ ਪੇਸ਼ ਹੁੰਨਾ, ਅੰਦਰ SIT ਮੈਨੂੰ ਇਹ ਕਹਿੰਦੀ ਹੈ ਕਿ ਭਾਈ ਚੀਫ ਮਿਨਿਸਟਰ ਖਿਲਾਫ ਨਾ ਬੋਲੀ। ਕੀ ਇਹ ਤੁਹਾਡਾ ਮੈਂਡੇਟ ਹੈ? ਕੀ ਇਹ ਹੈ ਤੁਹਾਡਾ ਸਵਾਲ 'ਚ ਕਿਹੜਾ ਇਹ ਮਤਲਬ ਕੇਸ ਨਾਲ ਰਿਲੇਟਡ ਆ? ਮੈਂ ਕਿਹਦੇ ਖਿਲਾਫ ਬੋਲਾਂ, ਨਾ ਬੋਲਾਂ? ਜਾਂ ਮੇਰਾ ਬਾਪੂ ਲੱਗ ਗਿਆ SIT ਦਾ ਹੈੱਡ। ਮਤਲਬ ਕਮਾਲ ਦੀ ਗੱਲ ਹੈ ਨਾ। ਔਰ ਸਿਰਫ ਤੇ ਸਿਰਫ ਇਹ ਸਿਆਸੀ ਬਦਲਾਖੋਰੀ ਤੋਂ ਸਿਵਾਏ ਕੁਛ ਨਹੀਂ। ਔਰ ਮੈਂ ਅੱਜ ਵੀ ਤੁਹਾਨੂੰ ਕਹਿਣਾ, 11 ਸਾਲ ਬੀਤ ਗਏ ਜੀ, ਇਹ 2013 ਤੋਂ ਸ਼ੁਰੂ ਹੋਇਆ, 2024 ਆ ਗਈ ਆ। ਜੇ ਤਾਂ ਜਿਹੜੇ ਬੰਦਿਆਂ ਨੂੰ ਇਹ ਸੱਦਦੇ ਇਹਨਾਂ ਦੀ ਪਾਰਟੀ 'ਚ ਚਲੇ ਜਾਣ, ਫਿਰ ਤਾਂ ਉਹ ਵੈਰੀ ਗੁੱਡ ਪਰਸਨ, ਤੇ ਜੇ ਉਹ ਮੇਰੇ ਵਾਂਗੂ ਵਿਰੋਧ 'ਚ ਖਲੋਤੇ ਆ, ਇਹਦੀ ਬੇਟੀ ਨਾਲ ਖਲੋ ਜਾਣ, ਤੇ ਅਸੀਂ ਵੈਰੀ ਬੈਡ ਪਰਸਨ। ਮਗਰ ਮੈਨੂੰ ਕਿਸੇ ਸ਼ਰਾਬੀ ਮੁੱਖ ਮੰਤਰੀ ਤੋਂ ਕਰੈਕਟਰ ਸਰਟੀਫਿਕੇਟ ਦੀ ਲੋੜ ਕੋਈ ਨਹੀਂ। ਮੈਂ ਠੋਕ ਕੇ ਲੜਾਈ ਲੜੂੰ, ਅੱਜ ਵੀ ਲੜ ਰਿਹਾ, ਗਾਂਹ ਵੀ ਲੜੂੰ। ਸੁਪਰੀਮ ਕੋਰਟ ਛੱਡੋ, ਇੰਟਰਨੈਸ਼ਨਲ ਕੋਰਟ ਚਲੇ ਜਾਈਏ, ਉੱਥੇ ਵੀ ਇਹਦੀ ਚੀਕਾਂ ਕਢਾ ਕੇ।
ਜੀ ਸਾਹਿਬ, ਸੀਐਮ ਨੂੰ ਚਾਂਸਲਰ ਬਣਾਉਣ ਦਾ ਬਿੱਲ ਜਿਹੜਾ ਸੁਪਰੀਮ ਕੋਰਟ ਨੇ ਰੱਦ ਕੀਤਾ ਸੀ, ਪੰਜਾਬ ਸਰਕਾਰ ਦਾ ਇੱਕ ਬਿੱਲ ਸੀ ਸੀਐਮ ਨੂੰ ਯੂਨੀਵਰਸਿਟੀ ਦਾ ਚਾਂਸਲਰ ਬਣਾਉਣ ਦਾ,
ਹਾਂਜੀ,
ਗਵਰਨਰ ਦੀ ਜਗ੍ਹਾ ਸੀਐਮ।
ਉਹ ਰੱਦ ਕੀਤਾ ਸੀ ਸੁਪਰੀਮ ਕੋਰਟ ਨੇ।
ਨਹੀਂ ਦੇਖੋ, ਗੈਰ ਕਾਨੂੰਨੀ ਕੰਮ ਇੱਕ ਨਹੀਂ ਹੋ ਰਿਹਾ, ਬੜੇ ਹੋ ਰਹੇ ਆ। ਔਰ ਉਹ ਫੈਸਲੇ ਮੇਰੇ ਮਸਲੇ 'ਚ ਵੀ ਜਦੋਂ ਮੈਨੂੰ ਸੰਮਨ ਦਿੱਤੇ ਤੇ ਫਿਰ ਭੱਜੇ ਕਿਉਂ ਭਾਈ ਕੋਰਟ 'ਚੋਂ? ਸੇਮ ਚੀਜ਼ ਸੁਪਰੀਮ ਕੋਰਟ 'ਚ ਹੈ। ਹੁਣ ਵੀ ਮੈਂ ਤੁਹਾਨੂੰ ਦੱਸ ਰਿਹਾ, ਰੱਬ ਤੋਂ ਡਰ ਕੇ ਕਹਿਣਾ, ਲੋਕਾਂ ਤੋਂ ਡਰ ਕੇ ਕਹਿਣਾ, ਰੱਬ 'ਚ ਵਿਸ਼ਵਾਸ ਰੱਖ ਕੇ ਕਹਿਣਾ, ਕਾਨੂੰਨ 'ਚ ਵਿਸ਼ਵਾਸ ਰੱਖ ਕੇ ਕਹਿਣਾ ਕਿ ਜਿਵੇਂ ਆਨਰੇਬਲ ਹਾਈ ਕੋਰਟ ਦਾ ਆਰਡਰ ਆਇਆ ਸੀ ਮੇਰੀ ਬੇਲ ਦਾ, ਮੂੰਹ ਦੀ ਖਾਣੀ ਵੀ ਹੁਣ ਫੇਰ ਖਾਊਂਗੇ। ਜੇ ਗੱਲ 'ਚ ਇਹਨਾਂ 'ਚ ਦਮ ਹੁੰਦਾ, ਇਹਨਾਂ ਨੂੰ 6-6 ਸੀਟਾਂ ਬਦਲਣ ਦੀ ਲੋੜ ਨਹੀਂ ਪੈਂਦੀ ਭਾਈ, ਲੋੜ ਹੀ ਕੋਈ ਨਹੀਂ।
ਵਿਕਰਮ ਜੀ, ਇੱਕ
ਮਗਰ ਹਾਂ, ਇਹ ਚਾਹੁੰਦਾ ਕਿ ਮੈਂ ਜੋ ਕਹਿ ਦਿਆਂ ਉਹ ਹੋਵੇ, ਫਿਰ ਤੂੰ ਆਪ SIT ਦਾ ਹੈੱਡ ਲੱਗ ਜੇ।
ਪਾਵਰ ਪਰਸਨਲ।
ਜਥੇਦਾਰ ਅਕਾਲ ਤਖਤ ਸਾਹਿਬ ਨੇ akalidal ਦੇ ਪ੍ਰਧਾਨ ਨੂੰ।
ਔਰ ਕਮਾਲ ਦੀ ਅਗਲੀ ਗੱਲ ਸੁਣੋ ਤੁਸੀਂ, ਜਦ ਤੱਕ ਕੇਜਰੀਵਾਲ ਦੇ ਹੱਕ 'ਚ ਹਾਈ ਕੋਰਟ ਫੈਸਲਾ ਦੇਵੇ ਜਾਂ ਸੁਪਰੀਮ ਕੋਰਟ ਦੇਵੇ, ਉਹ ਅੰਦਰ ਹਲੇ ਬਹੁਤ ਵੱਡੀ ਜਿੱਤ ਹੋ ਗਈ। ਤੇ ਜੇ ਮਜੀਠੀਏ ਦੇ ਹੱਕ 'ਚ ਦਵੇ, ਫਿਰ ਚੋਰ ਮੋਰੀ ਲੱਭਣੀ ਸ਼ੁਰੂ ਕਰ ਦੇਣਗੇ, ਹੁਣ ਕਿਵੇਂ ਤੰਗ ਪਰੇਸ਼ਾਨ ਕਰੀਏ।